ਤਾਂ ਬਾਈ ਦਾ ਨੁਕਸਾਨ ਹੋਇਆ 10 ਰੁਪਈਆਂ ਦੇ ਝੋਲੇ ਪਿੱਛੇ 10,000 ਕਢਾ ਲਿਆ ਲਾਈਨ ਤੇ ਲੱਗ। ਹੈਲੋ, ਹਾਂਜੀ, ਕਿਵੇਂ ਮਿਲ ਗਿਆ ਝੋਲਾ? ਮਿਲ ਗਿਆ?
10,000 ਰੁਪਏ ਲੈ ਗਏ ਜੀ।
10,000 ਰੁਪਏ ਕੱਢਿਆ ਗਿਆ। ਤਾਂ ਕਿਸਾਨ
ਹੋਰ ਮੋਬਾਈਲ ਬਹੁਤ ਨਿਕਲਿਆ ਜੀ, ਕਿੰਨੇ ਬਹੁਤ ਜ਼ਿਆਦਾ ਤੱਕ।
ਇਹ ਵੀ ਇੱਕ ਰੰਗ ਨੇ ਕਿ ਕਿਸਾਨ ਵੀਰ ਜਿਹੜੇ ਮੇਲਾ ਦੇਖਣ ਆਏ ਤੇ ਝੋਲਿਆਂ ਵਾਲੀ ਜੱਦੋ ਜਹਿਦ ਦੇਖੋ ਹੁੰਦੀ, ਤੁਸੀਂ ਉੱਪਰ ਕਰਕੇ ਦਿਖਾਈ, ਮੈਂ ਕੈਮਰਾਮੈਨ ਨੂੰ ਕਹੂੰਗਾ, ਇਹ ਝੋਲਿਆਂ ਵਾਲੀ ਲਾਈਨ ਲੱਗੀ ਵੀ ਆ ਤੇ ਕੁਛ ਇਸੇ ਲਾਈਨ ਦੇ ਵਿੱਚ। ਕਿਸਾਨ ਵੀਰੋ, ਆਹ ਵੀਡੀਓ ਪੂਰੀ ਦੇਖਿਓ ਤੇ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਆਉਣ ਵਾਲੇ ਜਿਹੜੇ ਕਿਸਾਨ ਮੇਲੇ ਆ, ਜਿਵੇਂ 13 ਤਰੀਕ, 14 ਤਰੀਕ ਦਾ ਜਿਹੜਾ ਆਪਣਾ ਲੁਧਿਆਣਾ ਯੂਨੀਵਰਸਿਟੀ ਦਾ ਤੇ ਬਠਿੰਡੇ ਦਾ 27 ਦਾ, ਯਾਨੀ ਕਿ ਮਾਲਵੇ ਦੇ ਦੋ ਵੱਡੇ ਕਿਸਾਨ ਮੇਲੇ ਜਿਨ੍ਹਾਂ ਤੇ ਕਿਸਾਨ ਵੀਰ ਜਾਂਦੇ ਆ, ਤੇ ਆਪਾਂ ਨੂੰ ਉੱਥੇ ਕੀ ਕੀ ਮਿਲਣਾ ਹੈ, ਕੀ ਕੀ ਦੇਖਣਾ ਚਾਹੀਦਾ ਹੈ, ਕੀ ਕੀ ਕਰਨਾ ਚਾਹੀਦਾ ਹੈ, ਇਹ ਵੀਡੀਓ ਉਸੇ ਤੇ ਆ। ਹੁਣ ਤੁਸੀਂ ਦੇਖਿਆ ਕਿ ਆਪਣੇ ਕਿਸਾਨ ਵੀਰ ਕਈ ਮੇਲਿਆਂ ਦੇ ਵਿੱਚ ਅਕਸਰ ਹੀ ਦੇਖਿਆ, ਕਾਫੀ ਕਿਸਾਨ ਵੀਰ, ਸਾਰੇ ਨਹੀਂ ਖੈਰ, ਬਹੁਤ ਸੁਹਿਰਦ ਕਿਸਾਨ ਵੀਰ ਵੀ ਜਾਂਦੇ ਆ ਜਿਹੜੇ ਚੰਗੀਆਂ ਚੀਜ਼ਾਂ ਉੱਥੇ ਉੱਥੋਂ ਦੇ ਲੱਗੇ ਟਰਾਇਲ, ਵੈਰਾਈਟੀਆਂ, ਨਵੀਆਂ ਟੈਕਨੋਲੋਜੀਆਂ, ਨਵੀਆਂ ਚੀਜ਼ਾਂ ਦੇਖਣ ਜਾਂਦੇ ਆ। ਪਰ ਕਾਫੀ ਮੈਂ ਦੇਖਿਆ ਕਿ ਕੁਝ ਛੋਟੇ ਛੋਟੇ ਝੋਲੇ, ਛੱਲੇ, ਚਾਬੀਆਂ, ਇਹਨਾਂ ਪਿੱਛੇ ਹੀ ਕਈ ਵਾਰੀ ਆਪਦਾ ਵੀ ਪਰਸਨਲ ਨੁਕਸਾਨ ਕਰਾ ਬਹਿੰਦੇ ਆ, ਜਿਵੇਂ ਇਸ ਵੀਰ ਦਾ ਹੋਇਆ। ਤਾਂ ਹੁਣ ਤੁਸੀਂ ਜੇ ਲੁਧਿਆਣਾ ਮੇਲੇ ਤੇ ਜਾ ਰਹੇ ਹੋ ਤਾਂ ਜ਼ਰੂਰ ਜਿਹੜੀ ਪੈਟਰੋਲ ਪੰਪ ਰੋਡ ਆ ਉਹਦੇ ਤੇ ਜਾਓ, ਉਧਰ ਜਿਹੜਾ ਹਾਈਡਰੋਪੋਨਿਕ ਵਿਧੀ, ਜਿਹਦੇ ਮਤਲਬ ਜੇ ਆਪਾਂ ਕਹੀਏ ਬਿਨਾਂ ਮਿੱਟੀ ਤੋਂ ਸਬਜ਼ੀਆਂ ਪੈਦਾ ਕੀਤੀਆਂ ਜਾਂਦੀਆਂ, ਉਹ ਲੱਗੀ ਵੀ, ਉਹ ਦੇਖੋ ਜ਼ਰੂਰ ਕੀ ਤਕਨੀਕ ਆ ਉਹ। ਉਸ ਤੋਂ ਬਾਅਦ ਨਵੀਆਂ ਸਬਜ਼ੀਆਂ ਦੀ ਜਿਹੜੀ ਖੋਜ ਹੋਈ ਆ, ਜਾਂ ਲਾਲ ਭਿੰਡੀ ਆ ਜਾਂ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਵੈਜੀਟੇਬਲ ਲੱਗੀਆਂ ਹੋਈਆਂ। ਦੂਸਰੇ ਪਾਸੇ ਜੇ ਆਪਾਂ ਸਾਹਮਣੇ ਆਉਣੇ ਆ ਤਾਂ ਇੱਥੇ ਮੱਕੀ ਦੇ ਨਵੇਂ ਟਰਾਇਲ, ਜਿਹੜੀ ਆਪਣੀ ਬਰਸਾਤੂ ਮੱਕੀ ਹੈ ਉਹਦੇ ਕਾਫੀ ਟਰਾਇਲ ਲੱਗੇ ਆ, ਝੋਨੇ ਦੇ ਕਾਫੀ ਟਰਾਇਲ ਲੱਗੇ ਆ, ਨਰਮੇ ਦੇ ਕਾਫੀ ਟਰਾਇਲ ਲੱਗੇ ਆ, ਦੇਸੀ ਕਪਾਹ ਦੇ ਕਾਫੀ ਟਰਾਇਲ ਲੱਗੇ ਹੋਏ ਆ, ਹੋਰ ਵੀ ਜਿਵੇਂ ਅਜਵਾਇਣੀ ਹੈ ਜਾਂ ਕਾਫੀ ਚੀਜ਼ਾਂ ਦੇਖਣ ਨੂੰ ਮਿਲੀਆਂ। ਇਸੇ ਤਰ੍ਹਾਂ ਹੀ ਦੂਸਰੇ ਰੋਡ ਦੇ ਉੱਪਰ ਵੀ ਜ਼ਰੂਰ ਜਾਓ। ਦੂਸਰਾ ਜਿਹੜਾ ਆਪਣਾ ਜਿੱਥੇ ਮੌਸਮ ਵਿਭਾਗ ਦਾ ਸੈਟਅਪ ਲੱਗਿਆ ਹੋਇਆ, ਤਾਂ ਉਸ ਰੋਡ ਦੇ ਉੱਪਰ ਤੁਸੀਂ ਦੇਖੋਗੇ ਕਿ ਸੋਇਆਬੀਨ ਦੇ ਟਰਾਇਲ ਹੋਣ, ਮੱਕੀ ਦੇ ਟਰਾਇਲ ਹੋਣ, ਨਰਮੇ ਦੇ ਟਰਾਇਲ ਹੋਣ, ਝੋਨੇ ਦੇ, ਤੇ ਨਾਲ ਹੀ ਮੁੜ ਕੇ ਆਪਾਂ ਝੋਨੇ ਦੇ ਆਹ ਟਰਾਇਲ ਦੇਖ ਸਕਦੇ ਹਾਂ, ਜਿਹਦੇ ਵਿੱਚ ਕਿ ਝੋਨਾ ਸਾਰੀਆਂ ਤਕਨੀਕਾਂ ਨਾਲ ਤੇ ਸਾਰੇ ਤਰ੍ਹਾਂ ਦੇ ਸੈਗਮੈਂਟ ਇੱਕੋ ਹੀ ਜਗ੍ਹਾ ਤੇ ਤੁਹਾਨੂੰ ਦੇਖਣ ਨੂੰ ਮਿਲਣਗੇ। ਹਰ ਤਰ੍ਹਾਂ ਦਾ ਸੈਗਮੈਂਟ, ਜਿਹੜਾ 90 ਦਿਨ ਦੇ ਵਿੱਚ ਤਿਆਰ ਹੋਣ ਵਾਲਾ ਝੋਨਾ ਹੈ, 110 ਦਿਨ, 100 ਦਿਨ, 120 ਦਿਨ, 130 ਦਿਨ ਜਾਂ ਬਾਸਮਤੀ ਝੋਨੇ, ਤੇ ਨਾਲ ਹੀ ਸਾਰੇ ਤਰ੍ਹਾਂ ਦੀਆਂ ਵਿਧੀਆਂ, ਯਾਨੀ ਕਿ ਜੇ ਆਪਾਂ ਗੱਲ ਕਰੀਏ ਤਾਂ ਯਾਨੀ ਕਿ ਫਲੱਡ ਇਰੀਗੇਸ਼ਨ ਵਾਲਾ ਝੋਨਾ ਤੁਹਾਨੂੰ ਦੇਖਣ ਨੂੰ ਮਿਲੂਗਾ। ਉਸ ਤੋਂ ਬਾਅਦ ਬੈੱਡ ਵਾਲਾ ਝੋਨਾ ਤੁਹਾਨੂੰ ਦੇਖਣ ਨੂੰ ਮਿਲੂ, ਵੱਟਾਂ ਵਾਲਾ ਝੋਨਾ ਤੁਹਾਨੂੰ ਦੇਖਣ ਨੂੰ ਮਿਲੂ, ਸਿੱਧੀ ਬਿਜਾਈ ਦਾ ਝੋਨਾ ਤੁਹਾਨੂੰ ਦੇਖਣ ਨੂੰ ਮਿਲੂ। ਤਾਂ ਹਰ ਚੀਜ਼ ਹੈ ਜਿਹੜੀ ਇੱਥੇ ਤੁਹਾਨੂੰ ਪ੍ਰੋਪਰ ਉਹਦੇ ਟੈਗ ਲੱਗੇ ਹੋਏ ਆ ਵੀ ਕੀ ਚੀਜ਼ ਹੈ ਇਹ, ਤਾਂ ਇਹ ਵੀ ਜ਼ਰੂਰ ਦੇਖ ਕੇ ਆਓ। ਕੱਲਾ ਮੇਲੇ ਦੇ ਵਿੱਚ ਜਾ ਕੇ ਕੱਲਾ ਝੋਲਿਆਂ ਪਿੱਛੇ, ਕੱਲੇ ਛੱਲਿਆਂ ਪਿੱਛੇ, ਪੈਨਾਂ ਪਿੱਛੇ ਜਾਂ ਵੱਡੀ ਮਹਿੰਗੀ ਮਸ਼ੀਨਰੀ ਦੇਖਣ ਦਾ ਕੋਈ ਤੁਕ ਨਹੀਂ ਹੈ, ਨਾ ਆਪਾਂ ਲਿਆਉਣੀ ਹੈ, ਨਾ ਆਪਣੇ ਕੰਮ ਆਉਣੀ ਹੈ। ਤਾਂ ਜਿਹੜੀ ਆਪਣੇ ਕੰਮ ਆਉਣੀ ਹੈ ਫਸਲ ਦੇ ਟਰਾਇਲ, ਖੇਤੀ ਪ੍ਰਦਰਸ਼ਨੀ, ਫਸਲ ਪ੍ਰਦਰਸ਼ਨੀ ਦਾ ਜਿਹੜਾ ਵਿਭਾਗ ਹੁੰਦਾ, ਉੱਥੇ ਜ਼ਰੂਰ ਜਾਇਆ ਕਰੋ, ਉਹਨੂੰ ਜ਼ਰੂਰ ਦੇਖਿਆ ਕਰੋ ਜੀ।